ਅੱਗ ਹੋਵੇ ਜਾਂ ਫਿਰ ਪਾਣੀ, ਜਦੋਂ ਇਹਨਾਂ ਦੇ ਵਿੱਚ ਬੰਦਾ ਘਿਰ ਜਾਂਦਾ ਹੈ ਤਾਂ ਜਾਨ ਬਚਾਉਣ ਦਾ ਮੌਕਾ ਜਲਦੀ ਨਹੀਂ ਮਿਲਦਾ। ਖਾਸ ਤੌਰ ਤੇ ਅੱਗ ਦੇ ਵਿੱਚ ਘਿਰੇ ਹੋਣ ਕਾਰਨ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ। ਅਜਿਹੀ ਘਟਨਾ ਵਾਪਰੀ, ਇੱਕ ਗੱਦਿਆਂ ਦੀ ਫੈਕਟਰੀ ਦੇ ਵਿੱਚ ਅੱਗ ਲੱਗੀ। ਅੱਗ ਦੇਖਦੇ ਹੀ ਦੇਖਦੇ ਇੰਨੀ ਜ਼ਿਆਦਾ ਵੱਧ ਗਈ ਕਿ ਤਿੰਨ ਲੋਕਾਂ ਨੂੰ ਆਪਣੀ ਜਾਨ ਬਚਾਉਣ ਦਾ ਮੌਕਾ ਤੱਕ ਨਹੀਂ ਮਿਲਿਆ। ਇਸੇ ਅੱਗ ਦੇ ਵਿੱਚ ਸੜ ਕੇ ਰਾਖ ਹੋ ਗਏ। ਉਹਨਾਂ ਦੇ ਸਾਥੀ ਦੂਰੋਂ ਖੜੇ ਬਸ ਦੇਖਦੇ ਰਹੇ, ਉਹਨਾਂ ਨੂੰ ਬਚਾ ਤੱਕ ਨਾ ਸਕੇ। ਅੱਗ ਬੁਝਾਊ ਦਸਤੇ ਨੂੰ ਸਾਰੀ ਜਾਣਕਾਰੀ ਦਿੱਤੀ ਗਈ, ਅਮਲਾ ਮੌਕੇ ਤੇ ਪਹੁੰਚਿਆ, ਉਹਨਾਂ ਵੱਲੋਂ ਅੱਗ ਬੁਝਾਉਣ ਦੀ ਜੱਦੋ-ਜਹਿਦ ਕੀਤੀ ਗਈ, ਪਰ ਜਦ ਤੱਕ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਬਹੁਤ ਦੇਰ ਹੋ ਚੁੱਕੀ ਸੀ। ਬਠਿੰਡਾ ਦੇ ਗਹਿਰੀ ਬੁੱਟਰ ਪਿੰਡ ਦੇ ਵਿੱਚ ਗੱਦਿਆਂ ਦੀ ਫੈਕਟਰੀ ਗੋਦਾਮ ਦੇ ਵਿੱਚ ਅਚਾਨਕ ਅੱਗ ਭੜਕ ਉੱਠੀ। ਜਿਸ ਵੇਲੇ ਅੱਗ ਲੱਗੀ ਗੋਦਾਮ ਦੇ ਵਿੱਚ ਸੱਤ ਮਜ਼ਦੂਰ ਉੱਥੇ ਕੰਮ ਕਰ ਰਹੇ ਸੀ, ਜਿਨ੍ਹਾਂ ਵਿੱਚੋਂ ਚਾਰ ਤਾਂ ਮੌਕੇ ਤੇ ਬਾਹਰ ਨਿਕਲ ਆਏ, ਦੋ ਤੋਂ ਤਿੰਨ ਲੋਕ ਜੋ ਸ਼ੁਰੂਆਤ ਵਿੱਚ ਦੱਸੇ ਗਏ ਸੀ ਕਿ ਉਸ ਗੋਦਾਮ ਵਿੱਚ ਫਸੇ ਹੋਏ ਨੇ। ਜਦੋਂ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤਾਂ ਤਿੰਨਾਂ ਦੀਆਂ ਮ੍ਰਿਤਕ ਦੇਹਾਂ ਪੁਲਿਸ ਨੂੰ ਮਿਲੀਆਂ ਨੇ, ਜਿਸ ਨੂੰ ਬਾਅਦ ਵਿੱਚ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ। ਗੱਦਿਆਂ ਦੀ ਇਹ ਫੈਕਟਰੀ ਸੀ ਜਿੱਥੇ ਅਚਾਨਕ ਅੱਗ ਲੱਗੀ। ਹਾਲਾਂਕਿ ਅੱਗ ਲੱਗਣ ਦੇ ਕਾਰਨ ਕੀ ਨੇ ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਜਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਦੇਖ ਕੇ ਰੂਹ ਕੰਬ ਜਾਂਦੀ ਹੈ ਕਿ ਅਚਾਨਕ ਅਜਿਹੀ ਅੱਗ ਭੜਕੀ, ਕਿਉਂਕਿ ਗੱਦਿਆਂ ਦੇ ਵਿੱਚ ਰੂੰ ਫੋਮ ਹੁੰਦਾ ਹੈ, ਅੱਗ ਨੂੰ ਬਹੁਤ ਤੇਜ਼ੀ ਨਾਲ ਫੜਦਾ ਹੈ ਤੇ ਗੋਦਾਮ ਹੋਣ ਕਾਰਨ ਉੱਥੇ ਗੱਦਿਆਂ ਦਾ ਭੰਡਾਰ ਸੀ, ਜਿਸ ਕਾਰਨ ਅਚਾਨਕ ਅੱਗ ਲੱਗੀ ਤੇ ਅੱਗ ਦੇ ਉੱਤੇ ਕਾਬੂ ਪਾਉਣਾ ਇੰਨਾ ਮੁਸ਼ਕਲ ਰਿਹਾ ਕਿ ਅੱਗ ਬੁਝਾਊ ਅਮਲੇ ਨੂੰ ਗੱਡੀਆਂ ਦਾ ਇਸਤੇਮਾਲ ਬਹੁਤ ਜ਼ਿਆਦਾ ਕਰਨਾ ਪਿਆ। ਦੂਰੋਂ ਨੇੜਿਓਂ ਅੱਗ ਬੁਝਾਊ ਅਮਲੇ ਨੂੰ ਬੁਲਾਉਣਾ ਪਿਆ। ਕਿਸੇ ਤਰੀਕੇ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤੇ ਪਰ ਜਦ ਤੱਕ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਉਨੀ ਦੇਰ ਤੱਕ ਤਿੰਨ ਲੋਕਾਂ ਦੀ ਇਸ ਸਾਰੇ ਹਾਦਸੇ ਵਿੱਚ ਮੌਤ ਹੋ ਚੁੱਕੀ ਸੀ। ਮੌਕੇ ਤੇ ਕੁਝ ਗਵਾਹ ਵੀ ਮੌਜੂਦ ਨੇ ਜਿਨ੍ਹਾਂ ਨੇ ਇਹ ਦੱਸਿਆ ਕਿ ਅੱਗ ਸਾਰੀ ਕਿਵੇਂ ਲੱਗੀ ਤੇ ਉਹ ਕੀ ਕੰਮ ਕਰ ਰਹੇ ਸੀ, ਉਹਨਾਂ ਦੀ ਜਾਨ ਗੋਦਾਮ ਦੇ ਵਿੱਚੋਂ ਕਿਵੇਂ ਬਚੀ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਬਿਆਨ ਵੀ ਤੁਹਾਨੂੰ ਸੁਣਾਉਣੇ ਆ। ਪਰ ਜਿਸ ਤਰੀਕੇ ਨਾਲ ਇਹ ਅੱਗ ਲੱਗੀ ਹੈ, ਮੌਕੇ ਤੇ ਉਹ ਜੋ ਤਿੰਨ ਲੋਕ ਮਾਰੇ ਗਏ ਨੇ ਉਹਨਾਂ ਨੂੰ ਜਾਨ ਬਚਾਉਣ ਦਾ ਮੌਕਾ ਤੱਕ ਨਹੀਂ ਮਿਲਿਆ। ਆਓ ਉਹਨਾਂ ਚਸ਼ਮਦੀਦਾਂ ਦੇ ਬਿਆਨ ਸੁਣਦੇ ਹਾਂ ਜਿਨ੍ਹਾਂ ਨੇ ਇਸ ਹਾਦਸੇ ਦੇ ਵਿੱਚ ਆਪਣੇ ਤਿੰਨ ਸਾਥੀਆਂ ਨੂੰ ਗਵਾਇਆ।
ਗੱਦਿਆਂ ਵਾਲੀ ਫੈਕਟਰੀ ਬਾਈ, ਗੱਦਿਆਂ ਵਾਲੀ।
ਥੱਲੋਂ ਕਰਕੇ ਕਰ ਲਾ। ਹੱਥ ਨਾਲ ਹਿੱਲਣ ਦੇ, ਹੱਥ ਨਾਲ ਹਿੱਲਣ।
ਨੇੜੇ ਨਾ ਜਾ।
ਪੰਜ ਜਣੇ ਸੀਗੇ ਬੰਦੇ, ਕੰਮ ਕਰੀ ਜਾਂਦੇ ਸੀ।
ਅੱਛਾ।
ਤੇ ਤਿੰਨ ਤਿੰਨ ਰੈਂਪ ਲਾਉਂਦੇ ਸੀਗੇ, ਦੋ ਜਣੇ ਜਮ੍ਹਾਂ ਥੱਲੇ ਖੜੇ ਸੀ, ਇੱਕ ਜਣੇ ਦੂਜੇ ਰੈਂਪ ਤੇ ਖੜਾ ਸੀ ਤੇ ਇੱਕ ਜਣਾ ਜਮ੍ਹਾਂ ਥੱਲੇ ਰੈਂਪ ਤੇ ਖੜਾ ਸੀ।
ਅੱਛਾ।
ਤੇ ਉੱਥੇ ਪਤਾ ਨਹੀਂ ਉਹ ਤੀਜੇ ਬੰਦੇ ਕੋਲ ਅਸੀਂ ਰਹਿ ਉਹ ਗੱਦੇ ਪੂਰੇ ਕਰਕੇ ਤੇ ਅਸੀਂ ਅਸੀਂ ਤਾਂ ਖੜੇ ਸੀਗੇ।
ਠੀਕ।
ਤੇ ਉਹ ਇੱਕ ਤੋਂ ਬਾਅਦ 'ਚ ਇੱਕਦਮ ਅੱਗ ਪੈ ਗਈ।
ਅੱਛਾ।
ਤੇ ਅਸੀਂ ਭੱਜ ਲਏ ਦੋ ਜਣੇ ਤੇ ਉਹ ਤਿੰਨ ਜਣਿਆਂ ਦਾ ਕੋਈ ਪਤਾ ਨਹੀਂ ਲੱਗਾ।
ਠੀਕ ਹੈ। ਦੋ ਜਿਹੜੇ ਤੁਹਾਡੇ ਨਾਲ ਦੇ ਸੀ, ਉਹਨਾਂ ਦਾ ਕੀ ਬਣਿਆ, ਜਿਹੜੇ ਦੋ ਜਾਂ ਤਿੰਨ ਜਣੇ ਸੀ?
ਤਿੰਨ ਜਣਿਆਂ ਦਾ ਕੋਈ ਪਤਾ ਨਹੀਂ ਲੱਗਾ ਜੀ।
ਕੋਈ ਪਤਾ ਨਹੀਂ ਲੱਗਿਆ ਹੈਗਾ?
ਹਜੇ ਦੱਸਿਆ ਵੀ ਨਹੀਂ ਸਾਨੂੰ।
ਦੱਸਿਆ ਵੀ ਨਹੀਂ ਹੈਗਾ ਵੀ ਹੋਇਆ ਕੀ। ਕੀ ਕੀ ਨਾਮ ਸੀ ਉਹਨਾਂ ਦੇ?
ਉਹਨਾਂ ਦਾ ਇੱਕ ਨਾਂ ਸੀ ਵਿਜੇ ਸਿੰਘ ਸੀਗਾ।
ਅੱਛਾ।
ਤੇ ਇੱਕ ਨਾਂ ਨਿੰਦਰ ਸਿੰਘ।
ਅੱਛਾ।
ਤੇ ਇੱਕ ਨਾਂ ਲਖਵੀਰ ਸਿੰਘ ਸੀ।
ਠੀਕ ਹੈ। ਇੱਕ ਮਿੰਟ ਬੇਟਾ, ਕੀ ਨਾਮ ਹੈ ਤੁਹਾਡਾ, ਕੀ ਗੱਲ ਹੋਈ ਸੀ?
ਬਲਕਾਰ ਸਿੰਘ ਹੈ ਜੀ। ਅਸੀਂ ਪੰਜ ਜਣੇ ਰੈਂਪ ਲਾਈ ਜਾਂਦੇ ਸੀਗੇ ਜੀ।
ਅੱਛਾ।
ਤੇ ਅਸੀਂ ਦੋ ਥੱਲੇ ਸੀਗੇ ਜੀ, ਦੋ ਦੂਜੇ ਰੈਂਪ ਤੇ ਸੀ।
ਅੱਛਾ।
ਇੱਕ ਬੰਦਾ ਸੀਗਾ, ਉਹ ਜਮਾ ਉਤਲੇ ਤੇ ਸੀ।
ਅੱਛਾ।
ਅਸੀਂ ਦੂਜੇ ਨੂੰ ਫੜਾ ਕੇ ਜਮਾ ਤਾਂ ਪੂਰੇ ਕਰਤੇ, ਉਹ ਕਹਿੰਦਾ ਹੁਣ ਨਾ ਫੜਾਇਓ।
ਅੱਛਾ।
ਅਸੀਂ ਖੜ ਗਏ ਜੀ। ਤੇ ਫਿਰ ਉਹ ਜਦੋਂ ਅਸੀਂ ਦੇਖਿਆ ਜੀ, ਜਦੋਂ ਅੱਗ ਲੱਗੀ ਪਈ, ਇੱਕ ਲੱਤ ਅੱਗ ਹੀ ਅੱਗ ਹੋ ਗਈ ਜੀ।
ਹਾਂ।
ਅਸੀਂ ਫਿਰ ਭੱਜ ਗਏ ਦੋਨੇ ਜੀ।
ਅੱਛਾ।
ਤੇ ਫਿਰ ਅਸੀਂ ਪਿੱਛੇ ਮੁੜ ਕੇ ਦੇਖਿਆ ਨਹੀਂ ਜੀ।
ਕਿੰਨੇ ਬੰਦੇ ਸੀ ਤੁਸੀਂ ਜਿਹੜੇ ਉੱਥੇ ਕੰਮ ਕਰ ਰਹੇ ਸੀ?
ਅਸੀਂ ਪੰਜ ਜਣੇ ਸੀਗੇ ਜੀ।
ਪੰਜ ਜਣੇ ਸੀਗੇ।
ਹਾਂਜੀ।
ਕਿੰਨੇ ਦਿਨਾਂ ਤੋਂ ਕੰਮ ਕਰ ਰਹੇ ਹੋ? ਕੀ ਗੱਲ ਕੀ ਹੋਈ, ਅੱਗ ਲੱਗਣ ਦਾ ਕੁਝ ਪਤਾ ਲੱਗਿਆ?
ਨਹੀਂ।
ਕੋਈ ਪਤਾ ਨਹੀਂ।
ਪਤਾ ਨਹੀਂ ਲੱਗਿਆ ਹੈਗਾ।
ਨਹੀਂ।
ਅੱਛਾ।
ਬਸ ਅੱਗ ਪੈਂਦੀ ਸੀ ਸਾਨੂੰ।
ਅੱਗ ਪੈਂਦੀ ਸੀ ਜੀ।
ਅੱਛਾ, ਤੇ ਅਹ, ਫੈਕਟਰੀ ਮਾਲਕਾਂ ਨੇ ਤਾਂ ਫਾਇਰ ਬ੍ਰਿਗੇਡ ਨੇ ਕੋਈ ਕੰਮ ਕੀਤਾ ਫਿਰ ਤੁਹਾਡੇ ਲਈ ਜੇ ਅੱਗ ਬੁਝਾਉਣ ਲਈ ਜਾਂ ਹੋਰ?
ਹਾਂਜੀ, ਬੁਝਾਈ ਆ।
ਅੱਛਾ।
ਅੱਜ ਇੱਥੇ ਡੱਬਵਾਲੀ ਰੋਡ ਤੇ ਇੱਕ ਫੈਕਟਰੀ ਸੀ ਜਿਹਦੇ ਵਿੱਚ ਕਿ ਇੰਡਸਟਰੀਅਲ ਐਕਸੀਡੈਂਟ ਹੋਇਆ। ਉਹਦੇ ਵਿੱਚ ਜਿਹੜਾ ਇਹਨਾਂ ਦਾ ਸਟੋਰੇਜ ਪਲੱਸ ਵਰਕਿੰਗ ਪਾਰਟ ਹੈ, ਉਹਦੇ ਵਿੱਚ ਅੱਗ ਲੱਗੀ ਸੀ। ਉਸ ਟਾਈਮ ਦੇ ਉੱਪਰ ਸੱਤ ਬੰਦੇ ਜਿਹੜੇ ਲੇਬਰ ਸੀ, ਉਹ ਇੱਥੇ ਕੰਮ ਕਰ ਰਹੇ ਸੀ। ਉਹਨਾਂ ਵਿੱਚੋਂ ਚਾਰ ਬੰਦੇ ਬਚ ਗਏ ਆ ਤੇ ਤਿੰਨ ਬੰਦੇ ਜਿਹੜੇ ਅੰਦਰ ਸੀਗੇ, ਉਹਨਾਂ ਦੀ ਡੈਥ ਹੋ ਚੁੱਕੀ ਹੈ। ਉਹ ਜਿਹੜੇ ਤਿੰਨ ਬੰਦੇ ਸੀਗੇ, ਅਹ ਅੱਗ ਇੰਨੀ ਕੁ ਭਿਆਨਕ ਸੀ ਕਿ ਉਹਨਾਂ ਨੂੰ ਬਾਹਰ ਨਿਕਲਣ ਦਾ ਟਾਈਮ ਵੀ ਨਹੀਂ ਮਿਲਿਆ ਤੇ ਟਾਈਮ ਸਿਰ ਜ਼ਿਲ੍ਹਾ ਪ੍ਰਸ਼ਾਸਨ ਨੇ ਵੱਖ-ਵੱਖ ਜ਼ਿਲ੍ਹਿਆਂ ਤੋਂ ਤੇ ਆਪਣੇ ਜ਼ਿਲ੍ਹੇ ਦੀਆਂ ਸਾਰੀਆਂ ਫਾਇਰ ਬ੍ਰਿਗੇਡ ਗੱਡੀਆਂ ਮੰਗਾ ਕੇ ਟਾਈਮਲੀ ਇਹਨੂੰ ਰੋਕ ਲਿਆ ਤੇ ਅੱਗੇ ਵਧਣ ਤੋਂ ਅੱਗੇ ਨਹੀਂ ਵਧਣ ਦਿੱਤਾ। ਬਟ ਅਨਫੋਰਚੂਨੇਟਲੀ ਅਸੀਂ ਤਿੰਨ ਜਿਹੜੀ ਸਾਡੀ ਲੇਬਰ ਸੀ, ਉਹਨਾਂ ਦੀ ਡੈਥ ਹੋ ਗਈ, ਉਹਨਾਂ ਨੂੰ ਅਸੀਂ ਲੂਜ਼ ਕਰ ਗਏ ਤੇ ਉਹਨਾਂ ਨੂੰ ਡੈੱਡ ਬੋਡੀਜ਼ ਨੂੰ ਅਸੀਂ ਸਿਵਲ ਹਸਪੀਟਲ ਭੇਜ ਦਿੱਤਾ ਤੇ ਸਵੇਰੇ ਬਾਕੀ ਦਾ ਉਹਨਾਂ ਦਾ ਜਿਹੜਾ ਪੋਸਟਮਾਰਟਮ ਤੇ ਅਗਲੀ ਕਾਨੂੰਨੀ ਕਾਰਵਾਈ ਆ, ਉਹ ਸਵੇਰੇ।
ਸਰ, ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਅੱਗ ਤੇ within the time period, within one hour ਸਾਰੀਆਂ ਗੱਡੀਆਂ ਸਾਡੀਆਂ ਪਹੁੰਚ ਗਈਆਂ ਸੀ।
ਠੀਕ ਹੈ।
ਨਾਲ ਦੇ ਜ਼ਿਲ੍ਹਿਆਂ ਚੋਂ ਵੀ ਮੰਗਾ ਲਈਆਂ ਸੀ ਤੇ ਅੱਗ ਤੇ ਕਾਬੂ ਪਾ ਲਿਆ।
ਸਰ, ਮੁੱਢਲੇ ਹਾਲਾਤਾਂ ਤੋਂ ਕੀ ਲੱਗਦਾ, ਅੱਗ ਦੇ ਕਾਰਨ ਦਾ ਪਤਾ ਲੱਗਿਆ ਕੁਛ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੁੰਦਾ ਜੀ, ਕਿਉਂਕਿ ਸਿੰਗਲ ਚੀਜ਼ ਤੇ ਨਹੀਂ ਕਹਿ ਸਕਦੇ।
ਠੀਕ ਹੈ ਜੀ।
ਸੋ ਜੋ ਆ ਹੁਣ ਦੀ ਗੱਲਬਾਤ ਆ, ਉਹ ਤਾਂ ਇਹ ਕਹਿ ਰਿਹਾ ਕਿ ਐਕਸੀਡੈਂਟ ਹੈ, but we will go deep into it. ਜੋ ਵੀ ਇਨਕੁਆਇਰੀ ਹੋਊਗੀ, ਉਹ ਸਾਰੇ ਹਾਲਾਤ ਦੇਖ ਕੇ, ਮੌਕੇ ਦੀ ਵਿਜ਼ਿਟ ਕਰਕੇ, ਉਹਨਾਂ ਨੂੰ ਦੇਖ ਕੇ ਦੱਸਾਂਗੇ।
Thank you sir.
ਅੱਗ ਹੋਵੇ ਜਾਂ ਫਿਰ ਪਾਣੀ, ਜਦੋਂ ਇਹਨਾਂ ਦੇ ਵਿੱਚ ਬੰਦਾ ਘਿਰ ਜਾਂਦਾ ਹੈ ਤਾਂ ਜਾਨ ਬਚਾਉਣ ਦਾ ਮੌਕਾ ਜਲਦੀ ਨਹੀਂ ਮਿਲਦਾ। ਖਾਸ ਤੌਰ ਤੇ ਅੱਗ ਦੇ ਵਿੱਚ ਘਿਰੇ ਹੋਣ ਕਾਰਨ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ। ਅਜਿਹੀ ਘਟਨਾ ਵਾਪਰੀ, ਇੱਕ ਗੱਦਿਆਂ ਦੀ ਫੈਕਟਰੀ ਦੇ ਵਿੱਚ ਅੱਗ ਲੱਗੀ। ਅੱਗ ਦੇਖਦੇ ਹੀ ਦੇਖਦੇ ਇੰਨੀ ਜ਼ਿਆਦਾ ਵੱਧ ਗਈ ਕਿ ਤਿੰਨ ਲੋਕਾਂ ਨੂੰ ਆਪਣੀ ਜਾਨ ਬਚਾਉਣ ਦਾ ਮੌਕਾ ਤੱਕ ਨਹੀਂ ਮਿਲਿਆ, ਇਸੇ ਅੱਗ ਦੇ ਵਿੱਚ ਸੜ ਕੇ ਰਾਖ ਹੋ ਗਏ। ਉਹਨਾਂ ਦੇ ਸਾਥੀ ਦੂਰੋਂ ਖੜੇ ਬਸ ਦੇਖਦੇ ਰਹੇ, ਉਹਨਾਂ ਨੂੰ ਬਚਾ ਤੱਕ ਨਾ ਸਕੇ। ਅੱਗ ਬੁਝਾਊ ਦਸਤੇ ਨੂੰ ਸਾਰੀ ਜਾਣਕਾਰੀ ਦਿੱਤੀ ਗਈ, ਅਮਲਾ ਮੌਕੇ ਤੇ ਪਹੁੰਚਿਆ, ਉਹਨਾਂ ਵੱਲੋਂ ਅੱਗ ਬੁਝਾਉਣ ਦੀ ਜੱਦੋ-ਜਹਿਦ ਕੀਤੀ ਗਈ, ਪਰ ਜਦ ਤੱਕ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਬਹੁਤ ਦੇਰ ਹੋ ਚੁੱਕੀ ਸੀ। ਬਠਿੰਡਾ ਦੇ ਗਹਿਰੀ ਬੁੱਟਰ ਪਿੰਡ ਦੇ ਵਿੱਚ ਗੱਦਿਆਂ ਦੀ ਫੈਕਟਰੀ ਗੋਦਾਮ ਦੇ ਵਿੱਚ ਅਚਾਨਕ ਅੱਗ ਭੜਕ ਉੱਠੀ। ਜਿਸ ਵੇਲੇ ਅੱਗ ਲੱਗੀ ਗੋਦਾਮ ਦੇ ਵਿੱਚ ਸੱਤ ਮਜ਼ਦੂਰ ਉੱਥੇ ਕੰਮ ਕਰ ਰਹੇ ਸੀ, ਜਿਨ੍ਹਾਂ ਵਿੱਚੋਂ ਚਾਰ ਤਾਂ ਮੌਕੇ ਤੇ ਬਾਹਰ ਨਿਕਲ ਆਏ, ਦੋ ਤੋਂ ਤਿੰਨ ਲੋਕ ਜੋ ਸ਼ੁਰੂਆਤ ਵਿੱਚ ਦੱਸੇ ਗਏ ਸੀ ਕਿ ਉਸ ਗੋਦਾਮ ਵਿੱਚ ਫਸੇ ਹੋਏ ਨੇ। ਜਦੋਂ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤਾਂ ਤਿੰਨਾਂ ਦੀਆਂ ਮ੍ਰਿਤਕ ਦੇਹਾਂ ਪੁਲਿਸ ਨੂੰ ਮਿਲੀਆਂ ਨੇ, ਜਿਸ ਨੂੰ ਬਾਅਦ ਵਿੱਚ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ। ਗੱਦਿਆਂ ਦੀ ਇਹ ਫੈਕਟਰੀ ਸੀ ਜਿੱਥੇ ਅਚਾਨਕ ਅੱਗ ਲੱਗੀ। ਹਾਲਾਂਕਿ ਅੱਗ ਲੱਗਣ ਦੇ ਕਾਰਨ ਕੀ ਨੇ ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਜਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਦੇਖ ਕੇ ਰੂਹ ਕੰਬ ਜਾਂਦੀ ਹੈ ਕਿ ਅਚਾਨਕ ਅਜਿਹੀ ਅੱਗ ਭੜਕੀ, ਕਿਉਂਕਿ ਗੱਦਿਆਂ ਦੇ ਵਿੱਚ ਰੂੰ ਫੋਮ ਹੁੰਦਾ ਹੈ, ਅੱਗ ਨੂੰ ਬਹੁਤ ਤੇਜ਼ੀ ਨਾਲ ਫੜਦਾ ਹੈ ਤੇ ਗੋਦਾਮ ਹੋਣ ਕਾਰਨ ਉੱਥੇ ਗੱਦਿਆਂ ਦਾ ਭੰਡਾਰ ਸੀ, ਜਿਸ ਕਾਰਨ ਅਚਾਨਕ ਅੱਗ ਲੱਗੀ ਤੇ ਅੱਗ ਦੇ ਉੱਤੇ ਕਾਬੂ ਪਾਉਣਾ ਇੰਨਾ ਮੁਸ਼ਕਲ ਰਿਹਾ ਕਿ ਅੱਗ ਬੁਝਾਊ ਅਮਲੇ ਨੂੰ ਗੱਡੀਆਂ ਦਾ ਇਸਤੇਮਾਲ ਬਹੁਤ ਜ਼ਿਆਦਾ ਕਰਨਾ ਪਿਆ। ਦੂਰੋਂ ਨੇੜਿਓਂ ਅੱਗ ਬੁਝਾਊ ਅਮਲੇ ਨੂੰ ਬੁਲਾਉਣਾ ਪਿਆ। ਕਿਸੇ ਤਰੀਕੇ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤੇ ਪਰ ਜਦ ਤੱਕ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਉਨੀ ਦੇਰ ਤੱਕ ਤਿੰਨ ਲੋਕਾਂ ਦੀ ਇਸ ਸਾਰੇ ਹਾਦਸੇ ਵਿੱਚ ਮੌਤ ਹੋ ਚੁੱਕੀ ਸੀ। ਮੌਕੇ ਤੇ ਕੁਝ ਗਵਾਹ ਵੀ ਮੌਜੂਦ ਨੇ ਜਿਨ੍ਹਾਂ ਨੇ ਇਹ ਦੱਸਿਆ ਕਿ ਅੱਗ ਸਾਰੀ ਕਿਵੇਂ ਲੱਗੀ ਤੇ ਉਹ ਕੀ ਕੰਮ ਕਰ ਰਹੇ ਸੀ, ਉਹਨਾਂ ਦੀ ਜਾਨ ਗੋਦਾਮ ਦੇ ਵਿੱਚੋਂ ਕਿਵੇਂ ਬਚੀ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਬਿਆਨ ਵੀ ਤੁਹਾਨੂੰ ਸੁਣਾਉਣੇ ਆ। ਪਰ ਜਿਸ ਤਰੀਕੇ ਨਾਲ ਇਹ ਅੱਗ ਲੱਗੀ ਹੈ ਮੌਕੇ ਤੇ ਉਹ ਜੋ ਤਿੰਨ ਲੋਕ ਮਾਰੇ ਗਏ ਨੇ ਉਹਨਾਂ ਨੂੰ ਜਾਨ ਬਚਾਉਣ ਦਾ ਮੌਕਾ ਤੱਕ ਨਹੀਂ ਮਿਲਿਆ। ਆਓ ਉਹਨਾਂ ਚਸ਼ਮਦੀਦਾਂ ਦੇ ਬਿਆਨ ਸੁਣਦੇ ਹਾਂ ਜਿਨ੍ਹਾਂ ਨੇ ਇਸ ਹਾਦਸੇ ਦੇ ਵਿੱਚ ਆਪਣੇ ਤਿੰਨ ਸਾਥੀਆਂ ਨੂੰ ਗਵਾਇਆ।
ਗੱਦੇ ਵਾਲੀ ਫੈਕਟਰੀ ਬਾਈ, ਗੱਦੇ ਵਾਲੀ।
ਥੱਲੋਂ ਕਰਕੇ ਕਰ ਲਾ। ਹੱਥ ਨਾਲ ਲੈਣ ਦੇ।
ਨੇੜੇ ਨਾ ਜਾ।
ਪੰਜ ਜਣੇ ਸੀਗੇ ਬੰਦੇ, ਕੰਮ ਕਰੀ ਜਾਂਦੇ ਸੀ।
ਅੱਛਾ।
ਤੇ ਤਿੰਨ ਤਿੰਨ ਰੈਂਪ ਲਾਉਂਦੇ ਸੀਗੇ, ਦੋ ਜਣੇ ਜਮਾ ਥੱਲੇ ਖੜੇ ਸੀ, ਇੱਕ ਜਣੇ ਦੂਜੇ ਰੈਂਪ ਤੇ ਖੜਾ ਸੀ ਤੇ ਇੱਕ ਜਣਾ ਜਮਾ ਉੱਤਲੇ ਰੈਂਪ ਤੇ ਖੜਾ ਸੀ।
ਅੱਛਾ।
ਤੇ ਉੱਥੇ ਪਤਾ ਨਹੀਂ ਉਹ ਤੀਜੇ ਬੰਦੇ ਕੋਲ ਅਸੀਂ ਰਹਿ ਹੋ ਗੱਦੇ ਪੂਰੇ ਕਰਕੇ ਤੇ ਅਸੀਂ ਅਸੀਂ ਤਾਂ ਖੜੇ ਸੀਗੇ।
ਠੀਕ।
ਤੇ ਉਹ ਇੱਕ ਤੋਂ ਬਾਅਦ ਇੱਕਦਮ ਅੱਗ ਪੈ ਗਈ।
ਅੱਛਾ।
ਤੇ ਅਸੀਂ ਭੱਜ ਲਏ ਦੋ ਜਣੇ ਤੇ ਤਿੰਨ ਜਣਿਆਂ ਦਾ ਕੋਈ ਪਤਾ ਨਹੀਂ ਲੱਗਾ।
ਠੀਕ ਹੈ। ਦੋ ਜਿਹੜੇ ਤੁਹਾਡੇ ਨਾਲ ਦੇ ਸੀ, ਉਹਨਾਂ ਦਾ ਕੀ ਬਣਿਆ, ਜਿਹੜੇ ਦੋ ਜਾਂ ਤਿੰਨ ਜਣੇ?
ਤਿੰਨ ਜਣਿਆਂ ਦਾ ਕੋਈ ਪਤਾ ਨਹੀਂ ਲੱਗਾ ਜੀ।
ਕੋਈ ਪਤਾ ਨਹੀਂ ਲੱਗਿਆ ਹੈਗਾ?
ਅਸੀਂ ਦੱਸਿਆ ਵੀ ਨਹੀਂ ਸਾਨੂੰ।
ਦੱਸਿਆ ਵੀ ਨਹੀਂ ਹੈਗਾ ਵੀ ਹੋਇਆ ਕੀ। ਕੀ ਕੀ ਨਾਮ ਸੀ ਉਹਨਾਂ ਦੇ?
ਉਹਨਾਂ ਦਾ ਇੱਕ ਨਾਂ ਸੀ ਵਿਜੇ ਸਿੰਘ ਸੀਗਾ।
ਅੱਛਾ।
ਤੇ ਇੱਕ ਨਾਂ ਨਿੰਦਰ ਸਿੰਘ।
ਅੱਛਾ।
ਤੇ ਇੱਕ ਨਾਂ ਲਖਵੀਰ ਸਿੰਘ ਸੀ।
ਠੀਕ ਹੈ। ਇੱਕ ਮਿੰਟ ਬੇਟਾ, ਕੀ ਨਾਮ ਹੈ ਤੁਹਾਡਾ, ਕੀ ਗੱਲ ਹੋਈ ਸੀ?
ਬਲਕਾਰ ਸਿੰਘ ਹੈ ਜੀ। ਅਸੀਂ ਪੰਜ ਜਣੇ ਰੈਂਪ ਲਾਈ ਜਾਂਦੇ ਸੀਗੇ ਜੀ।
ਅੱਛਾ।
ਤੇ ਅਸੀਂ ਦੋ ਥੱਲੇ ਸੀਗੇ ਜੀ, ਦੋ ਦੂਜੇ ਰੈਂਪ ਤੇ ਸੀ।
ਅੱਛਾ।
ਇੱਕ ਬੰਦਾ ਸੀਗਾ, ਉਹ ਜਮਾ ਉਥਲੇ ਸੀ।
ਅੱਛਾ।
ਅਸੀਂ ਦੂਜੇ ਨੂੰ ਫੜਾ ਕੇ ਜਮਾ ਤਾਂ ਪੂਰੇ ਕਰਤੇ, ਉਹ ਕਹਿੰਦਾ ਹੁਣ ਨਾ ਫੜਾਇਓ।
ਅੱਛਾ।
ਅਸੀਂ ਖੜ ਗਏ ਜੀ। ਤੇ ਫਿਰ ਉਹ ਜਦੋਂ ਅਸੀਂ ਦੇਖਿਆ ਜੀ ਤੇ ਜਦੋਂ ਅੱਗ ਲੱਗੀ ਪਈ, ਇੱਕ ਲੱਤ ਅੱਗ ਹੀ ਅੱਗ ਹੋ ਗਈ ਜੀ।
ਹਾਂ।
ਅਸੀਂ ਫਿਰ ਭੱਜ ਗਏ ਦੋਨੇ ਜੀ।
ਅੱਛਾ।
ਜਿੱਦਾਂ ਫਿਰ ਅਸੀਂ ਪਿੱਛੇ ਮੁੜ ਕੇ ਦੇਖਿਆ ਨਹੀਂ ਜੀ।
ਕਿੰਨੇ ਬੰਦੇ ਸੀ ਤੁਸੀਂ ਜਿਹੜੇ ਉੱਥੇ ਕੰਮ ਕਰ ਰਹੇ?
ਅਸੀਂ ਪੰਜ ਜਣੇ ਸੀਗੇ।
ਪੰਜ ਜਣੇ ਸੀਗੇ।
ਹਾਂਜੀ।
ਕਿੰਨੇ ਦਿਨਾਂ ਤੋਂ ਕੰਮ ਕਰ ਰਹੇ ਹੋ? ਕੀ ਗੱਲ ਕੀ ਹੋਈ, ਅੱਗ ਲੱਗਣ ਦਾ ਕੁਝ ਪਤਾ ਲੱਗਿਆ?
ਨਹੀਂ।
ਕੋਈ ਪਤਾ ਨਹੀਂ।
ਪਤਾ ਨਹੀਂ ਲੱਗਿਆ ਹੈਗਾ।
ਨਹੀਂ।
ਅੱਛਾ।
ਬਸ ਅੱਗ ਪੈਂਦੀ ਸੀ ਸਾਨੂੰ।
ਅੱਗ ਪੈਂਦੀ ਸੀ ਜੀ।
ਅੱਛਾ, ਤੇ ਅਹ, ਫੈਕਟਰੀ ਮਾਲਕਾਂ ਨੇ ਤੇ ਫਾਇਰ ਬ੍ਰਿਗੇਡ ਨੇ ਕੋਈ ਕੰਮ ਕੀਤਾ ਫਿਰ ਤੁਹਾਡੇ ਲਈ ਜੇ ਅੱਗ ਬੁਝਾਉਣ ਲਈ ਜਾਂ ਹੋਰ?
ਹਾਂਜੀ, ਬੁਝਾਈ ਹੈ।
ਅੱਛਾ।
ਅੱਜ ਇੱਥੇ ਡੱਬਵਾਲੀ ਰੋਡ ਤੇ ਇੱਕ ਫੈਕਟਰੀ ਸੀ ਜਿਹਦੇ ਵਿੱਚ ਕਿ ਇੰਡਸਟਰੀਅਲ ਐਕਸੀਡੈਂਟ ਹੋਇਆ। ਉਹਦੇ ਵਿੱਚ ਜਿਹੜਾ ਇਹਨਾਂ ਦਾ ਸਟੋਰੇਜ ਪਲੱਸ ਵਰਕਿੰਗ ਪਾਰਟ ਹੈ, ਉਹਦੇ ਵਿੱਚ ਅੱਗ ਲੱਗੀ ਸੀ। ਉਸ ਟਾਈਮ ਦੇ ਉੱਪਰ ਸੱਤ ਬੰਦੇ ਜਿਹੜੇ ਲੇਬਰ ਸੀ, ਉਹ ਉੱਥੇ ਕੰਮ ਕਰ ਰਹੇ ਸੀ। ਉਹਨਾਂ ਵਿੱਚੋਂ ਚਾਰ ਬੰਦੇ ਬਚ ਗਏ ਆ ਤੇ ਤਿੰਨ ਬੰਦੇ ਜਿਹੜੇ ਅੰਦਰ ਸੀਗੇ, ਉਹਨਾਂ ਦੀ ਡੈਥ ਹੋ ਚੁੱਕੀ ਹੈ। ਉਹ ਜਿਹੜੇ ਤਿੰਨ ਬੰਦੇ ਸੀਗੇ, ਅਹ ਅੱਗ ਇੰਨੀ ਕੁ ਭਿਆਨਕ ਸੀ ਕਿ ਉਹਨਾਂ ਨੂੰ ਬਾਹਰ ਨਿਕਲਣ ਦਾ ਟਾਈਮ ਵੀ ਨਹੀਂ ਮਿਲਿਆ ਤੇ ਟਾਈਮ ਸਿਰ ਜ਼ਿਲ੍ਹਾ ਪ੍ਰਸ਼ਾਸਨ ਨੇ ਵੱਖ-ਵੱਖ ਜ਼ਿਲ੍ਹਿਆਂ ਤੋਂ ਤੇ ਆਪਣੇ ਜ਼ਿਲ੍ਹੇ ਦੀਆਂ ਸਾਰੀਆਂ ਫਾਇਰ ਬ੍ਰਿਗੇਡ ਗੱਡੀਆਂ ਮੰਗਾ ਕੇ ਟਾਈਮਲੀ ਇਹਨੂੰ ਰੋਕ ਲਿਆ ਤੇ ਅੱਗੇ ਵਧਣ ਤੋਂ ਅੱਗੇ ਨਹੀਂ ਵਧਣ ਦਿੱਤਾ। ਬਟ ਅਨਫੋਰਚੂਨੇਟਲੀ ਅਸੀਂ ਤਿੰਨ ਜਿਹੜੀ ਸਾਡੀ ਲੇਬਰ ਸੀ, ਉਹਨਾਂ ਦੀ ਡੈਥ ਹੋ ਗਈ, ਉਹਨਾਂ ਨੂੰ ਅਸੀਂ ਲੂਜ਼ ਕਰ ਗਏ ਤੇ ਉਹਨਾਂ ਨੂੰ ਡੈੱਡ ਬੋਡੀਜ਼ ਨੂੰ ਅਸੀਂ ਸਿਵਲ ਹਸਪੀਟਲ ਭੇਜ ਦਿੱਤਾ ਤੇ ਸਵੇਰੇ ਬਾਕੀ ਦਾ ਉਹਨਾਂ ਦਾ ਜਿਹੜਾ ਪੋਸਟਮਾਰਟਮ ਤੇ ਅਗਲੀ ਕਾਨੂੰਨੀ ਕਾਰਵਾਈ ਹੈ ਸਵੇਰੇ।
ਸਰ, ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਅੱਗ ਤੇ within the time period, within one hour ਸਾਰੀਆਂ ਗੱਡੀਆਂ ਸਾਡੀਆਂ ਪਹੁੰਚ ਗਈਆਂ ਸੀ।
ਠੀਕ ਹੈ।
ਨਾਲ ਦੇ ਜ਼ਿਲ੍ਹਿਆਂ 'ਚ ਵੀ ਮੰਗਵਾ ਲਈਆਂ ਸੀ ਤੇ ਅੱਗ ਤੇ ਕਾਬੂ ਪਾ ਲਿਆ।
ਸਰ, ਮੁੱਢਲੇ ਹਾਲਾਤਾਂ ਤੋਂ ਕੀ ਲੱਗਦਾ, ਅੱਗ ਦੇ ਕਾਰਨ ਦਾ ਪਤਾ ਲੱਗਿਆ ਕੁਝ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੁੰਦਾ ਜੀ, ਕਿਉਂਕਿ ਸਿੰਗਲ ਚੀਜ਼ ਤੇ ਨਹੀਂ ਕਹਿ ਸਕਦੇ।
ਠੀਕ ਹੈ ਜੀ।
ਸੋ ਜੋ ਹੁਣ ਦੀ ਗੱਲਬਾਤ ਹੈ, ਉਸ ਦਾ ਇਹ ਕਹਿ ਰਿਹਾ ਕਿ ਐਕਸੀਡੈਂਟ ਹੈ, ਬਟ We will go deep into it. ਜੋ ਵੀ ਇਨਕੁਆਇਰੀ ਹੋਊਗੀ, ਉਹ ਸਾਰੇ ਹਾਲਾਤ ਦੇਖ ਕੇ, ਮੌਕੇ ਦੀ ਵਿਜ਼ਿਟ ਕਰਕੇ, ਉਹਨਾਂ ਨੂੰ ਦੇਖ ਕੇ ਦੱਸਾਂਗੇ।
Thank you sir.
ਅੱਗ ਹੋਵੇ ਜਾਂ ਫਿਰ ਪਾਣੀ, ਜਦੋਂ ਇਹਨਾਂ ਦੇ ਵਿੱਚ ਬੰਦਾ ਘਿਰ ਜਾਂਦਾ ਹੈ ਤਾਂ ਜਾਨ ਬਚਾਉਣ ਦਾ ਮੌਕਾ ਜਲਦੀ ਨਹੀਂ ਮਿਲਦਾ। ਖਾਸ ਤੌਰ ਤੇ ਅੱਗ ਦੇ ਵਿੱਚ ਘਿਰੇ ਹੋਣ ਕਾਰਨ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ। ਅਜਿਹੀ ਘਟਨਾ ਵਾਪਰੀ, ਇੱਕ ਗੱਦਿਆਂ ਦੀ ਫੈਕਟਰੀ ਦੇ ਵਿੱਚ ਅੱਗ ਲੱਗੀ। ਅੱਗ ਦੇਖਦੇ ਹੀ ਦੇਖਦੇ ਇੰਨੀ ਜ਼ਿਆਦਾ ਵੱਧ ਗਈ ਕਿ ਤਿੰਨ ਲੋਕਾਂ ਨੂੰ ਆਪਣੀ ਜਾਨ ਬਚਾਉਣ ਦਾ ਮੌਕਾ ਤੱਕ ਨਹੀਂ ਮਿਲਿਆ। ਇਸੇ ਅੱਗ ਦੇ ਵਿੱਚ ਸੜ ਕੇ ਰਾਖ ਹੋ ਗਏ। ਉਹਨਾਂ ਦੇ ਸਾਥੀ ਦੂਰੋਂ ਖੜੇ ਬਸ ਦੇਖਦੇ ਰਹੇ, ਉਹਨਾਂ ਨੂੰ ਬਚਾ ਤੱਕ ਨਾ ਸਕੇ। ਅੱਗ ਬੁਝਾਊ ਦਸਤੇ ਨੂੰ ਸਾਰੀ ਜਾਣਕਾਰੀ ਦਿੱਤੀ ਗਈ, ਅਮਲਾ ਮੌਕੇ ਤੇ ਪਹੁੰਚਿਆ, ਉਹਨਾਂ ਵੱਲੋਂ ਅੱਗ ਬੁਝਾਉਣ ਦੀ ਜੱਦੋ-ਜਹਿਦ ਕੀਤੀ ਗਈ, ਪਰ ਜਦ ਤੱਕ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਬਹੁਤ ਦੇਰ ਹੋ ਚੁੱਕੀ ਸੀ। ਬਠਿੰਡਾ ਦੇ ਗਹਿਰੀ ਬੁੱਟਰ ਪਿੰਡ ਦੇ ਵਿੱਚ ਗੱਦਿਆਂ ਦੀ ਫੈਕਟਰੀ ਗੋਦਾਮ ਦੇ ਵਿੱਚ ਅਚਾਨਕ ਅੱਗ ਭੜਕ ਉੱਠੀ। ਜਿਸ ਵੇਲੇ ਅੱਗ ਲੱਗੀ ਗੋਦਾਮ ਦੇ ਵਿੱਚ ਸੱਤ ਮਜ਼ਦੂਰ ਉੱਥੇ ਕੰਮ ਕਰ ਰਹੇ ਸੀ, ਜਿਨ੍ਹਾਂ ਵਿੱਚੋਂ ਚਾਰ ਤਾਂ ਮੌਕੇ ਤੇ ਬਾਹਰ ਨਿਕਲ ਆਏ, ਦੋ ਤੋਂ ਤਿੰਨ ਲੋਕ ਜੋ ਸ਼ੁਰੂਆਤ ਵਿੱਚ ਦੱਸੇ ਗਏ ਸੀ ਕਿ ਉਸ ਗੋਦਾਮ ਵਿੱਚ ਫਸੇ ਹੋਏ ਨੇ। ਜਦੋਂ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤਾਂ ਤਿੰਨਾਂ ਦੀਆਂ ਮ੍ਰਿਤਕ ਦੇਹਾਂ ਪੁਲਿਸ ਨੂੰ ਮਿਲੀਆਂ ਨੇ, ਜਿਸ ਨੂੰ ਬਾਅਦ ਵਿੱਚ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ। ਗੱਦਿਆਂ ਦੀ ਇਹ ਫੈਕਟਰੀ ਸੀ ਜਿੱਥੇ ਅਚਾਨਕ ਅੱਗ ਲੱਗੀ। ਹਾਲਾਂਕਿ ਅੱਗ ਲੱਗਣ ਦੇ ਕਾਰਨ ਕੀ ਨੇ ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਜਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਦੇਖ ਕੇ ਰੂਹ ਕੰਬ ਜਾਂਦੀ ਹੈ ਕਿ ਅਚਾਨਕ ਅਜਿਹੀ ਅੱਗ ਭੜਕੀ, ਕਿਉਂਕਿ ਗੱਦਿਆਂ ਦੇ ਵਿੱਚ ਰੂੰ ਫੋਮ ਹੁੰਦਾ ਹੈ, ਅੱਗ ਨੂੰ ਬਹੁਤ ਤੇਜ਼ੀ ਨਾਲ ਫੜਦਾ ਹੈ ਤੇ ਗੋਦਾਮ ਹੋਣ ਕਾਰਨ ਉੱਥੇ ਗੱਦਿਆਂ ਦਾ ਭੰਡਾਰ ਸੀ, ਜਿਸ ਕਾਰਨ ਅਚਾਨਕ ਅੱਗ ਲੱਗੀ ਤੇ ਅੱਗ ਦੇ ਉੱਤੇ ਕਾਬੂ ਪਾਉਣਾ ਇੰਨਾ ਮੁਸ਼ਕਲ ਰਿਹਾ ਕਿ ਅੱਗ ਬੁਝਾਊ ਅਮਲੇ ਨੂੰ ਗੱਡੀਆਂ ਦਾ ਇਸਤੇਮਾਲ ਬਹੁਤ ਜ਼ਿਆਦਾ ਕਰਨਾ ਪਿਆ। ਦੂਰੋਂ ਨੇੜਿਓਂ ਅੱਗ ਬੁਝਾਊ ਅਮਲੇ ਨੂੰ ਬੁਲਾਉਣਾ ਪਿਆ। ਕਿਸੇ ਤਰੀਕੇ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤੇ ਪਰ ਜਦ ਤੱਕ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਉਨੀ ਦੇਰ ਤੱਕ ਤਿੰਨ ਲੋਕਾਂ ਦੀ ਇਸ ਸਾਰੇ ਹਾਦਸੇ ਵਿੱਚ ਮੌਤ ਹੋ ਚੁੱਕੀ ਸੀ। ਮੌਕੇ ਤੇ ਕੁਝ ਗਵਾਹ ਵੀ ਮੌਜੂਦ ਨੇ ਜਿਨ੍ਹਾਂ ਨੇ ਇਹ ਦੱਸਿਆ ਕਿ ਅੱਗ ਸਾਰੀ ਕਿਵੇਂ ਲੱਗੀ ਤੇ ਉਹ ਕੀ ਕੰਮ ਕਰ ਰਹੇ ਸੀ, ਉਹਨਾਂ ਦੀ ਜਾਨ ਗੋਦਾਮ ਦੇ ਵਿੱਚੋਂ ਕਿਵੇਂ ਬਚੀ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਬਿਆਨ ਵੀ ਤੁਹਾਨੂੰ ਸੁਣਾਉਣੇ ਆ। ਪਰ ਜਿਸ ਤਰੀਕੇ ਨਾਲ ਇਹ ਅੱਗ ਲੱਗੀ ਹੈ ਮੌਕੇ ਤੇ ਉਹ ਜੋ ਤਿੰਨ ਲੋਕ ਮਾਰੇ ਗਏ ਨੇ ਉਹਨਾਂ ਨੂੰ ਜਾਨ ਬਚਾਉਣ ਦਾ ਮੌਕਾ ਤੱਕ ਨਹੀਂ ਮਿਲਿਆ। ਆਓ ਉਹਨਾਂ ਚਸ਼ਮਦੀਦਾਂ ਦੇ ਬਿਆਨ ਸੁਣਦੇ ਹਾਂ ਜਿਨ੍ਹਾਂ ਨੇ ਇਸ ਹਾਦਸੇ ਦੇ ਵਿੱਚ ਆਪਣੇ ਤਿੰਨ ਸਾਥੀਆਂ ਨੂੰ ਗਵਾਇਆ।
ਗੱਦੇ ਵਾਲੀ ਫੈਕਟਰੀ ਬਾਈ, ਗੱਦੇ ਵਾਲੀ।
ਥੱਲੋਂ ਕਰਕੇ ਕਰ ਲਾ। ਹੱਥ ਨਾਲ ਹਿੱਲਣ ਦੇ, ਹੱਥ ਨਾਲ ਹਿੱਲਣ। ਨੇੜੇ ਨਾ ਜਾ।
ਪੰਜ ਜਣੇ ਸੀਗੇ ਬੰਦੇ, ਕੰਮ ਕਰੀ ਜਾਂਦੇ ਸੀ।
ਅੱਛਾ।
ਤੇ ਤਿੰਨ ਤਿੰਨ ਰੈਂਪ ਲਾਉਂਦੇ ਸੀਗੇ, ਦੋ ਜਣੇ ਜਮਾ ਥੱਲੇ ਖੜੇ ਸੀ, ਇੱਕ ਜਣੇ ਦੂਜੇ ਰੈਂਪ ਤੇ ਖੜਾ ਸੀ ਤੇ ਇੱਕ ਜਣਾ ਜਮਾ ਉੱਤਲੇ ਰੈਂਪ ਤੇ ਖੜਾ ਸੀ।
ਅੱਛਾ।
ਤੇ ਉੱਥੇ ਪਤਾ ਨਹੀਂ ਉਹ ਤੀਜੇ ਬੰਦੇ ਕੋਲ ਅਸੀਂ ਰਹਿ ਹੋ ਗੱਦੇ ਪੂਰੇ ਕਰਕੇ ਅਸੀਂ ਅਸੀਂ ਤਾਂ ਖੜੇ ਸੀਗੇ।
ਠੀਕ।
ਤੇ ਉਹ ਇੱਕ ਤੋਂ ਬਾਅਦ ਇੱਕਦਮ ਅੱਗ ਪੈ ਗਈ।
ਅੱਛਾ।
ਤੇ ਅਸੀਂ ਭੱਜ ਲਏ ਦੋ ਜਣੇ ਤੇ ਤਿੰਨ ਜਣਿਆਂ ਦਾ ਕੋਈ ਪਤਾ ਨਹੀਂ ਲੱਗਾ।
ਠੀਕ ਹੈ। ਦੋ ਜਿਹੜੇ ਤੁਹਾਡੇ ਨਾਲ ਦੇ ਸੀ, ਉਹਨਾਂ ਦਾ ਕੀ ਬਣਿਆ, ਜਿਹੜੇ ਦੋ ਜਾਂ ਤਿੰਨ ਜਣੇ?
ਤਿੰਨ ਜਣਿਆਂ ਦਾ ਕੋਈ ਪਤਾ ਨਹੀਂ ਲੱਗਾ ਜੀ।
ਕੋਈ ਪਤਾ ਨਹੀਂ ਲੱਗਿਆ ਹੈਗਾ?
ਅਸੀਂ ਦੱਸਿਆ ਵੀ ਨਹੀਂ ਸਾਨੂੰ।
ਦੱਸਿਆ ਵੀ ਨਹੀਂ ਹੈਗਾ ਵੀ ਹੋਇਆ ਕੀ। ਕੀ ਕੀ ਨਾਮ ਸੀ ਉਹਨਾਂ ਦੇ?
ਉਹਨਾਂ ਦਾ ਇੱਕ ਨਾਂ ਸੀ ਵਿਜੇ ਸਿੰਘ ਸੀਗਾ।
ਅੱਛਾ।
ਤੇ ਇੱਕ ਨਾਂ ਨਿੰਦਰ ਸਿੰਘ।
ਅੱਛਾ।
ਤੇ ਇੱਕ ਨਾਂ ਲਖਵੀਰ ਸਿੰਘ ਸੀ।
ਠੀਕ ਹੈ। ਇੱਕ ਮਿੰਟ ਬੇਟਾ, ਕੀ ਨਾਮ ਹੈ ਤੁਹਾਡਾ, ਕੀ ਗੱਲ ਹੋਈ ਸੀ?
ਬਲਕਾਰ ਸਿੰਘ ਹੈ ਜੀ। ਅਸੀਂ ਪੰਜ ਜਣੇ ਰੈਂਪ ਲਾਈ ਜਾਂਦੇ ਸੀਗੇ ਜੀ।
ਅੱਛਾ।
ਤੇ ਅਸੀਂ ਦੋ ਥੱਲੇ ਸੀਗੇ ਜੀ, ਦੋ ਦੂਜੇ ਰੈਂਪ ਤੇ ਸੀ।
ਅੱਛਾ।
ਇੱਕ ਬੰਦਾ ਸੀਗਾ ਉਹ ਜਮਾ ਉਥਲੇ ਤੇ ਸੀ।
ਅੱਛਾ।
ਅਸੀਂ ਦੂਜੇ ਨੂੰ ਫੜਾ ਕੇ ਜਮਾ ਤਾਂ ਪੂਰੇ ਕਰਤੇ, ਉਹ ਕਹਿੰਦਾ ਹੁਣ ਨਾ ਫੜਾਇਓ।
ਅੱਛਾ।
ਅਸੀਂ ਖੜ ਗਏ ਜੀ। ਤੇ ਫਿਰ ਉਹ ਜਦੋਂ ਅਸੀਂ ਦੇਖਿਆ ਜੀ ਤੇ ਜਦੋਂ ਅੱਗ ਲੱਗੀ ਪਈ, ਇੱਕ ਲੱਤ ਅੱਗ ਹੀ ਅੱਗ ਹੋ ਗਈ ਜੀ।
ਹਾਂ।
ਅਸੀਂ ਫਿਰ ਭੱਜ ਗਏ ਦੋਨੇ ਜੀ।
ਅੱਛਾ।
ਤੇ ਜਦੋਂ ਫਿਰ ਅਸੀਂ ਪਿੱਛੇ ਮੁੜ ਕੇ ਦੇਖਿਆ ਨਹੀਂ ਜੀ।
ਕਿੰਨੇ ਬੰਦੇ ਸੀ ਤੁਸੀਂ ਜਿਹੜੇ ਉੱਥੇ ਕੰਮ ਕਰ ਰਹੇ ਸੀ?
ਅਸੀਂ ਪੰਜ ਜਣੇ ਸੀਗੇ।
ਪੰਜ ਜਣੇ ਸੀਗੇ।
ਹਾਂਜੀ।
ਕਿੰਨੇ ਦਿਨਾਂ ਤੋਂ ਕੰਮ ਕਰ ਰਹੇ ਹੋ? ਕੀ ਗੱਲ ਕੀ ਹੋਈ, ਅੱਗ ਲੱਗਣ ਦਾ ਕੁਝ ਪਤਾ ਲੱਗਿਆ?
ਨਹੀਂ।
ਕੋਈ ਪਤਾ ਨਹੀਂ।
ਪਤਾ ਨਹੀਂ ਲੱਗਿਆ ਹੈਗਾ।
ਨਹੀਂ।
ਅੱਛਾ।
ਬਸ ਅੱਗ ਪੈਂਦੀ ਸੀ ਸਾਨੂੰ।
ਅੱਗ ਪੈਂਦੀ ਸੀ ਜੀ।
ਅੱਛਾ, ਤੇ ਅਹ, ਫੈਕਟਰੀ ਮਾਲਕਾਂ ਨੇ ਤੇ ਫਾਇਰ ਬ੍ਰਿਗੇਡ ਨੇ ਕੋਈ ਕੰਮ ਕੀਤਾ ਫਿਰ ਤੁਹਾਡੇ ਲਈ ਜੇ ਅੱਗ ਬੁਝਾਉਣ ਲਈ ਜਾਂ ਹੋਰ?
ਹਾਂਜੀ, ਬੁਝਾਈ ਆ।
ਅੱਛਾ।
ਅੱਜ ਇੱਥੇ ਡੱਬਵਾਲੀ ਰੋਡ ਤੇ ਇੱਕ ਫੈਕਟਰੀ ਸੀ ਜਿਹਦੇ ਵਿੱਚ ਕਿ ਇੰਡਸਟਰੀਅਲ ਐਕਸੀਡੈਂਟ ਹੋਇਆ। ਉਹਦੇ ਵਿੱਚ ਜਿਹੜਾ ਉਹਨਾਂ ਦਾ ਸਟੋਰੇਜ ਪਲੱਸ ਵਰਕਿੰਗ ਪਾਰਟ ਹੈ, ਉਹਦੇ ਵਿੱਚ ਅੱਗ ਲੱਗੀ ਸੀ। ਉਸ ਟਾਈਮ ਦੇ ਉੱਪਰ ਸੱਤ ਬੰਦੇ ਜਿਹੜੇ ਲੇਬਰ ਸੀ, ਉਹ ਉੱਥੇ ਕੰਮ ਕਰ ਰਹੇ ਸੀ। ਉਹਨਾਂ ਵਿੱਚੋਂ ਚਾਰ ਬੰਦੇ ਬਚ ਗਏ ਆ ਤੇ ਤਿੰਨ ਬੰਦੇ ਜਿਹੜੇ ਅੰਦਰ ਸੀਗੇ, ਉਹਨਾਂ ਦੀ ਡੈਥ ਹੋ ਚੁੱਕੀ ਹੈ। ਉਹ ਜਿਹੜੇ ਤਿੰਨ ਬੰਦੇ ਸੀਗੇ, ਅਹ ਅੱਗ ਇੰਨੀ ਕੁ ਭਿਆਨਕ ਸੀ ਕਿ ਉਹਨਾਂ ਨੂੰ ਬਾਹਰ ਨਿਕਲਣ ਦਾ ਟਾਈਮ ਵੀ ਨਹੀਂ ਮਿਲਿਆ ਤੇ ਟਾਈਮ ਸਿਰ ਜ਼ਿਲ੍ਹਾ ਪ੍ਰਸ਼ਾਸਨ ਨੇ ਵੱਖ-ਵੱਖ ਜ਼ਿਲ੍ਹਿਆਂ ਤੋਂ ਤੇ ਆਪਣੇ ਜ਼ਿਲ੍ਹੇ ਦੀਆਂ ਸਾਰੀਆਂ ਫਾਇਰ ਬ੍ਰਿਗੇਡ ਗੱਡੀਆਂ ਮੰਗਾ ਕੇ ਟਾਈਮਲੀ ਇਹਨੂੰ ਰੋਕ ਲਿਆ ਤੇ ਅੱਗੇ ਵਧਣ ਤੋਂ ਅੱਗੇ ਨਹੀਂ ਵਧਣ ਦਿੱਤਾ। ਬਟ ਅਨਫੋਰਚੂਨੇਟਲੀ ਅਸੀਂ ਤਿੰਨ ਜਿਹੜੀ ਸਾਡੀ ਲੇਬਰ ਸੀ, ਉਹਨਾਂ ਦੀ ਡੈਥ ਹੋ ਗਈ, ਉਹਨਾਂ ਨੂੰ ਅਸੀਂ ਲੂਜ਼ ਕਰ ਗਏ ਤੇ ਉਹਨਾਂ ਨੂੰ ਡੈੱਡ ਬੋਡੀਜ਼ ਨੂੰ ਅਸੀਂ ਸਿਵਲ ਹਸਪੀਟਲ ਭੇਜ ਦਿੱਤਾ ਤੇ ਸਵੇਰੇ ਬਾਕੀ ਦਾ ਉਹਨਾਂ ਦਾ ਜਿਹੜਾ ਪੋਸਟਮਾਰਟਮ ਤੇ ਅਗਲੀ ਕਾਨੂੰਨੀ ਕਾਰਵਾਈ ਉਹ ਸਵੇਰੇ।
ਸਰ, ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਅੱਗ ਤੇ within the time period, within one hour ਸਾਰੀਆਂ ਗੱਡੀਆਂ ਸਾਡੀਆਂ ਪਹੁੰਚ ਗਈਆਂ ਸੀ।
ਠੀਕ ਹੈ।
ਨਾਲ ਦੇ ਜ਼ਿਲ੍ਹਿਆਂ 'ਚ ਵੀ ਮੰਗਵਾ ਲਈਆਂ ਸੀ ਤੇ ਅੱਗ ਤੇ ਕਾਬੂ ਪਾ ਲਿਆ।
ਅ, ਸਰ, ਮੁੱਢਲੇ ਹਾਲਾਤਾਂ ਤੋਂ ਕੀ ਲੱਗਦਾ, ਅੱਗ ਦੇ ਕਾਰਨ ਦਾ ਪਤਾ ਲੱਗਿਆ ਕੁਛ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੁੰਦਾ ਜੀ, ਕਿਉਂਕਿ ਸਿੰਗਲ ਚੀਜ਼ ਤੇ ਨਹੀਂ ਕਹਿ ਸਕਦੇ।
ਠੀਕ ਹੈ ਜੀ।
ਸੋ ਜੋ ਆ ਹੁਣ ਦੀ ਗੱਲਬਾਤ ਹੈ, ਉਹ ਤਾਂ ਇਹ ਕਹਿ ਰਹੇ ਕਿ ਐਕਸੀਡੈਂਟ ਹੈ, but we will go deep into it. ਜੋ ਵੀ ਇਨਕੁਆਇਰੀ ਹੋਊਗੀ, ਉਹ ਸਾਰੇ ਹਾਲਾਤ ਦੇਖ ਕੇ, ਮੌਕੇ ਦੀ ਵਿਜ਼ਿਟ ਕਰਕੇ, ਉਹਨਾਂ ਨੂੰ ਦੇਖ ਕੇ ਦੱਸਾਂਗੇ।
Thank you sir.
ਅੱਗ ਹੋਵੇ ਜਾਂ ਫਿਰ ਪਾਣੀ, ਜਦੋਂ ਇਹਨਾਂ ਦੇ ਵਿੱਚ ਬੰਦਾ ਘਿਰ ਜਾਂਦਾ ਹੈ ਤਾਂ ਜਾਨ ਬਚਾਉਣ ਦਾ ਮੌਕਾ ਜਲਦੀ ਨਹੀਂ ਮਿਲਦਾ। ਖਾਸ ਤੌਰ ਤੇ ਅੱਗ ਦੇ ਵਿੱਚ ਘਿਰੇ ਹੋਣ ਕਾਰਨ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ। ਅਜਿਹੀ ਘਟਨਾ ਵਾਪਰੀ, ਇੱਕ ਗੱਦਿਆਂ ਦੀ ਫੈਕਟਰੀ ਦੇ ਵਿੱਚ ਅੱਗ ਲੱਗੀ। ਅੱਗ ਦੇਖਦੇ ਹੀ ਦੇਖਦੇ ਇੰਨੀ ਜ਼ਿਆਦਾ ਵੱਧ ਗਈ ਕਿ ਤਿੰਨ ਲੋਕਾਂ ਨੂੰ ਆਪਣੀ ਜਾਨ ਬਚਾਉਣ ਦਾ ਮੌਕਾ ਤੱਕ ਨਹੀਂ ਮਿਲਿਆ, ਇਸੇ ਅੱਗ ਦੇ ਵਿੱਚ ਸੜ ਕੇ ਰਾਖ ਹੋ ਗਏ। ਉਹਨਾਂ ਦੇ ਸਾਥੀ ਦੂਰੋਂ ਖੜੇ ਬਸ ਦੇਖਦੇ ਰਹੇ, ਉਹਨਾਂ ਨੂੰ ਬਚਾ ਤੱਕ ਨਾ ਸਕੇ। ਅੱਗ ਬੁਝਾਊ ਦਸਤੇ ਨੂੰ ਸਾਰੀ ਜਾਣਕਾਰੀ ਦਿੱਤੀ ਗਈ, ਅਮਲਾ ਮੌਕੇ ਤੇ ਪਹੁੰਚਿਆ, ਉਹਨਾਂ ਵੱਲੋਂ ਅੱਗ ਬੁਝਾਉਣ ਦੀ ਜੱਦੋ-ਜਹਿਦ ਕੀਤੀ ਗਈ, ਪਰ ਜਦ ਤੱਕ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਬਹੁਤ ਦੇਰ ਹੋ ਚੁੱਕੀ ਸੀ। ਬਠਿੰਡਾ ਦੇ ਗਹਿਰੀ ਬੁੱਟਰ ਪਿੰਡ ਦੇ ਵਿੱਚ ਗੱਦਿਆਂ ਦੀ ਫੈਕਟਰੀ ਗੋਦਾਮ ਦੇ ਵਿੱਚ ਅਚਾਨਕ ਅੱਗ ਭੜਕ ਉੱਠੀ। ਜਿਸ ਵੇਲੇ ਅੱਗ ਲੱਗੀ ਗੋਦਾਮ ਦੇ ਵਿੱਚ ਸੱਤ ਮਜ਼ਦੂਰ ਉੱਥੇ ਕੰਮ ਕਰ ਰਹੇ ਸੀ, ਜਿਨ੍ਹਾਂ ਵਿੱਚੋਂ ਚਾਰ ਤਾਂ ਮੌਕੇ ਤੇ ਬਾਹਰ ਨਿਕਲ ਆਏ, ਦੋ ਤੋਂ ਤਿੰਨ ਲੋਕ ਜੋ ਸ਼ੁਰੂਆਤ ਵਿੱਚ ਦੱਸੇ ਗਏ ਸੀ ਕਿ ਉਸ ਗੋਦਾਮ ਵਿੱਚ ਫਸੇ ਹੋਏ ਨੇ। ਜਦੋਂ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤਾਂ ਤਿੰਨਾਂ ਦੀਆਂ ਮ੍ਰਿਤਕ ਦੇਹਾਂ ਪੁਲਿਸ ਨੂੰ ਮਿਲੀਆਂ ਨੇ, ਜਿਸ ਨੂੰ ਬਾਅਦ ਵਿੱਚ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ। ਗੱਦਿਆਂ ਦੀ ਇਹ ਫੈਕਟਰੀ ਸੀ ਜਿੱਥੇ ਅਚਾਨਕ ਅੱਗ ਲੱਗੀ। ਹਾਲਾਂਕਿ ਅੱਗ ਲੱਗਣ ਦੇ ਕਾਰਨ ਕੀ ਨੇ, ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਜਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਦੇਖ ਕੇ ਰੂਹ ਕੰਬ ਜਾਂਦੀ ਹੈ ਕਿ ਅਚਾਨਕ ਅਜਿਹੀ ਅੱਗ ਭੜਕੀ, ਕਿਉਂਕਿ ਗੱਦਿਆਂ ਦੇ ਵਿੱਚ ਰੂੰ ਫੋਮ ਹੁੰਦਾ ਹੈ, ਅੱਗ ਨੂੰ ਬਹੁਤ ਤੇਜ਼ੀ ਨਾਲ ਫੜਦਾ ਹੈ ਤੇ ਗੋਦਾਮ ਹੋਣ ਕਾਰਨ ਉੱਥੇ ਗੱਦਿਆਂ ਦਾ ਭੰਡਾਰ ਸੀ, ਜਿਸ ਕਾਰਨ ਅਚਾਨਕ ਅੱਗ ਲੱਗੀ ਤੇ ਅੱਗ ਦੇ ਉੱਤੇ ਕਾਬੂ ਪਾਉਣਾ ਇੰਨਾ ਮੁਸ਼ਕਲ ਰਿਹਾ ਕਿ ਅੱਗ ਬੁਝਾਊ ਅਮਲੇ ਨੂੰ ਗੱਡੀਆਂ ਦਾ ਇਸਤੇਮਾਲ ਬਹੁਤ ਜ਼ਿਆਦਾ ਕਰਨਾ ਪਿਆ। ਦੂਰੋਂ ਨੇੜਿਓਂ ਅੱਗ ਬੁਝਾਊ ਅਮਲੇ ਨੂੰ ਬੁਲਾਉਣਾ ਪਿਆ। ਕਿਸੇ ਤਰੀਕੇ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤੇ ਪਰ ਜਦ ਤੱਕ ਅੱਗ ਦੇ ਉੱਤੇ ਕਾਬੂ ਪਾਇਆ